ਹੱਥ ਮਿਲਾ ਦੇ, thank you ਕਰਦੇ ਪੁੱਤ, thank you.
ਹੋ ਜਾਂਦੇ ਉਮਰਾਂ ਦੇ ਰੋਗ ਲੱਗ ਵੇ, ਅੱਖ ਮੇਰੇ ਉੱਤੇ ਰੱਖਦਾ ਏ ਗਦਾਰਾ, ਤੂੰ ਵੀਰ ਨਾ ਵਟਾ ਕੇ ਪੱਗ ਵੇ। ਹਾਏ ਅੱਖ ਮੇਰੇ ਉੱਤੇ ਰੱਖ ਲਈ ਗਦਾਰਾ, ਪਹਿਲੋਂ ਵੀਰ ਨਾ ਵਟਾ ਕੇ ਪੱਗ।
ਵਿੱਚ ਡਿੱਗ ਪੂਆ।
ਗੱਲ ਜੇ ਕੋਈ ਗਲਤ ਗੁਲਤ ਬੋਲੇਗਾ ਛੋਟਾ ਵੀਰ ਜਾਣ ਕੇ ਮਾਫੀ।
ਅਹ ਕਈ ਲੋਕ ਹੁੰਦੇ ਨੇ ਜਿਹੜੇ ਗੁਣੀ ਗਿਆਨੀ ਹੁੰਦੇ ਨੇ ਤੇ ਹਿੱਟ ਨਹੀਂ ਹੋ ਸਕਦੇ ਜਾਂ ਸੁਪਰਹਿੱਟ ਨਹੀਂ ਹੋ ਸਕਦੇ, ਉਹਦਾ ਕੋਈ ਕਾਰਨ।
ਸਵਰਾਜ ਵਾਲੀ, ਸਵਰਾਜ ਵਾਲੀ।
ਝੂਠ ਬੋਲਦਾ ਹੈ ਤੇ ਇੰਡੀਆ 'ਚ ਅਫਸਰ ਹੋਵੇ।
ਹੂੰ ਦੇਖਿਆ
ਆ ਜਿਹੜਾ ਮੁੰਡਾ ਕਹਿੰਦਾ ਜਿਹੜਾ ਮੁੰਡਾ ਕਹਿੰਦਾ ਵੀਹ ਸਾਲ ਤੱਕ ਮੈਂ ਕਿਸੇ ਨੂੰ ਅੱਖ ਨਹੀਂ ਮਾਰੀ, ਉਹ ਮੁੰਡਾ ਝੂਠ ਬੋਲਦਾ ਹੈ।
ਕਿਹੜੀ ਏ?
ਤੇ ਜਿਹੜਾ ਕਹਿੰਦਾ ਦਿਲ ਦੇ ਦੇ ਵਿੱਚ ਕਰਦਾ ਸੀ ਵੀ ਕਲਾਕਾਰ ਹੈ, ਉਹਨਾਂ ਨੂੰ ਹਰੇਕ ਨੂੰ ਮੰਚ ਸੰਚਾਲਨ ਕਰਨਾ। ਅਹ ਸਿਆਣੇ ਕਹਿੰਦੇ ਨੇ ਕਿ ਕਈ ਵਾਰੀ ਜਿਹੜੇ ਛੋਟੇ ਮੰਚ ਸੰਚਾਲਕ ਹੁੰਦੇ ਨੇ ਉਹ ਵੱਡੇ।
ਜਿਹੜਾ ਕਿਸਾਨੀ ਦਾ ਲਿਖਿਆ ਵੀਰੋ, ਐਸੇ ਮਾਹੌਲ ਦਾ ਗੀਤ ਹੈ। ਜੋ ਕੁਛ ਇੱਥੇ ਸਮਾਨ ਲੱਗਾ, ਜੋ ਕੁਛ ਆਪਾਂ ਖੇਤਾਂ ਵਿੱਚ ਬੀਜਦੇ ਆ, ਵਾਹੁੰਦੇ ਆ, ਕਰਦੇ ਆ, ਕਿਸ ਤਰ੍ਹਾਂ ਮਿਹਨਤਾਂ ਕਰਦੇ ਆ।
ਤੇਰੇ ਨੂੰ ਹੱਥ ਪਾ, ਤੇਰੇ ਨੂੰ ਹੱਥ।
ਚੱਲੀਏ ਮਲੋਟ ਮੇਲਾ ਲੱਗਿਆ, ਚੱਲੀਏ ਮਲੋਟ ਮੇਲਾ ਲੱਗਿਆ ਏ ਦਾਣਾ ਮੰਡੀ ਵਿੱਚ, ਮੇਲੇ ਦੀ ਰੌਣਕ ਵਧਾਈਏ ਮਿੱਤਰਾਂ ਓਏ। ਮੇਲਾ ਚੱਲ ਆਪਾਂ ਵੇਖ ਕੇ ਆਈਏ ਅੱਜ ਮਿੱਤਰਾਂ ਓਏ, ਮੇਲਾ ਲੱਗਿਆ ਕਿਸਾਨੀ ਦਾ ਓਏ। ਖੇਤਾਂ ਵਿੱਚ ਬੀਜ ਬੀਜਣ ਵਾਲੇ।
ਐਦਾ ਜਿਆਦੇ ਆ। ਚੜ ਜਾ ਜਾਂਦਾ।
ਨਾਲ ਸਿੱਧਾ ਯੂ ਐਸ ਬੀ ਵਾਲਾ ਵੀ ਦਿੱਤਾ ਹੋਇਆ ਚਾਰਜ ਵੀ।
ਡੀਸੀਪੀਸੀ ਲੀਵਰ ਮੈਂ ਵੀ ਐ ਚਲਾਉਣ ਵਾਲਾ ਤਾਂ ਹੈ ਨਹੀਂਗਾ।
ਇੱਧਰ ਪੀਟੀਓ ਵਾਲੇ ਵੀ ਸੇਮ ਹੈ।
ਹਾਂ ਵੀ ਇੱਥੋਂ ਚੱਲਣੀ ਆ ਯਾਰ ਪੀਟੀਓ।
ਹਾਂ, ਉਹ ਸੀ ਆਟੋ।
ਹੂੰ ਆਟੋਮੈਟਿਕ ਚੱਲਣੀ ਆ। ਉਹਦਾ ਲੋਡ ਤੋਂ ਵੀ ਜ਼ਿਆਦਾ ਡਿਜੀਟਲ ਆ ਗਿਆ ਯਾਰ ਕੰਮ, ਲੋਡ ਤੋਂ ਵੀ ਜ਼ਿਆਦਾ ਡਿਜੀਟਲ ਆ ਗਿਆ ਤਾਂ ਕੰਮ।
ਲਿਫਟੋਮੈਟਿਕ ਆ ਹਨਾ? ਹੈ ਆ ਲਿਫਟੋਮੈਟਿਕ ਹੈ ਨਾ?
ਹਾਂ, ਲਿਫਟਮੈਟਿਕ ਹੈ ਤਾਂ ਬਟਨ ਜਿਵੇਂ ਆਪਣੇ।
ਆ ਡੀਸੀਪੀਸੀ ਦੂਜੀ ਲਿਫਟ ਹੈ ਹਨਾ?
ਹਾਂ,
ਮੈਂ ਕਦੇ ਹੋ ਗਿਆ।
ਇਹ ਮੀਡੀਅਮ ਲਿਫਟ ਦੀ ਸਪੀਡ ਸੈੱਟ ਕਰਨ ਨੂੰ, ਸਲੋ ਤੇਜ਼ ਸਿੱਟਣ ਦੀ, ਡੰ- ਡੰਡੇ ਦੀ ਸੈਂਸਿੰਗ।
Wale ਤੋਂ ਲੈ ਕੇ ਅਸੀਂ ਗੰਗਾ ਨਗਰ ਤੱਕ ਅਸੀਂ ਜਾਂਦੇ ਹਾਂ ਔਰ ਸਾਡੀਆਂ ਸਾਂਝਾਂ ਨੇ, ਸਰਕਾਰ ਵੀ ਅਸੀਂ ਬਣਾਉਂਦੇ ਹਾਂ। ਮੈਂ ਇਹੀ ਕਹਿੰਦਾ ਹੁੰਦਾ ਸੀ, ਮੈਂ ਬਿਲਕੁਲ ਇਹੀ ਕਹਿ ਕਿ ਜਿਹੜੀ ਹੈ ਇਹ ਸਾਰਾ ਕੁਝ ਮੁਕਤਸਰ 'ਚ ਹੀ ਰੱਖਣਾ ਸੀ। ਸੋ ਦਿਲ ਸਾਫ਼ ਹੋਣਾ ਚਾਹੀਦਾ ਹੈ, ਜ਼ੁਬਾਨ ਅੱਛੀ ਹੋਣੀ ਚਾਹੀਦੀ ਹੈ, ਦਿਲ ਦੇ ਵਿੱਚ ਸਤਿਕਾਰ, ਪਿਆਰ ਹਰ ਇਨਸਾਨ ਵਾਸਤੇ ਹੋਣਾ ਚਾਹੀਦਾ। ਤੁਹਾਡੇ ਸਾਹਮਣੇ ਵਾਲੇ ਬੰਦਿਆਂ ਨੂੰ ਤੁਸੀਂ ਇੰਨਾ ਅਹਿਸਾਸ ਕਰਾਓਗੇ ਤੁਸੀਂ ਉਹਦੇ ਲਈ ਕਿੰਨੇ ਖਾਸ ਹੋ, ਤੁਹਾਡੇ ਲਈ ਉਹ ਕਿੰਨਾ ਖਾਸ ਹੈ। ਰਿਸ਼ਤੇ ਮੁਹੱਬਤ ਦੇ ਪੂੰਜੀ ਨੇ ਦਿਲ ਦੀ, ਇਹ ਵੰਡੇ ਨਹੀਂ ਜਾਣੇ, ਇਹ ਪਾਣੀ ਨਹੀਂ ਹੈ। ਰਿਸ਼ਤੇ ਮੁਹੱਬਤ ਦੇ ਪੂੰਜੀ ਨੇ ਦਿਲ ਦੀ, ਇਹ ਵੰਡੇ।
ਉਹਨਾਂ ਦਾ ਜਿਹੜੀ ਮਿਹਨਤ ਹੈਗੀ ਹੈ, ਇਹੀ ਇਹਨੂੰ ਹੋਰ ਜ਼ਿਆਦਾ ਖੂਬਸੂਰਤ ਬਣਾਉਂਦੀ ਹੈ ਤੇ ਹੁਣ ਮੇਰੇ ਤੋਂ ਵੀ ਨਹੀਂ ਰਿਹਾ ਗਿਆ।
ਮੈਨੂੰ ਪਿੱਛੇ ਨਾ ਸਾਊਥ ਅਫਰੀਕਾ ਜਾਣ ਦਾ ਮੌਕਾ ਮਿਲਿਆ। ਸਾਊਥ ਅਫਰੀਕਾ ਦੇ ਵਿੱਚ ਇੰਨਾ ਕਾਲਾ ਰੰਗ ਤੇ ਜਿੰਨੀ ਨਿਵੀਆ ਕਰੀਮ ਮਿਲਦੀ ਹੈ, ਸ਼ਹਿਰ ਦਾ ਜਿਹੜੇ ਜ਼ਿਲ੍ਹੇ ਦਾ ਕੋਈ ਮੰਤਰੀ ਹੁੰਦਾ, ਮੰਤਰੀ ਹੁੰਦਾ, ਉਹ ਸਾਰੇ ਆਪ ਹੀ ਮੌਜੂਦ ਹੁੰਦੇ ਆ ਤੇ ਮੈਨੂੰ ਪਤਾ ਤੁਸੀਂ ਸਾਰੇ ਉਹਨਾਂ ਤੇ ਬਹੁਤ ਮਾਣ ਕਰਦੇ ਹੋ।
ਕਿਵੇਂ ਆ ਸੋਹਣਾ ਟਰੈਕਟਰ
ਇਸ ਕਰਕੇ ਆਪਾਂ ਇਸ ਮੇਲੇ ਨੂੰ ਚਲਾਉਣਾ ਸਾਡੇ ਭੈਣ ਬਰਨ ਜੀ।
ਆ। ਰੇਸ ਆ ਦੇਸੀ ਤਾਣੂ ਤਾਣੂ ਗਾਣੂ।
ਮੈਮ ਨੇ ਵੀ ਗੱਲ ਕੀਤੀ ਸੀ ਕਿ ਜੱਟਾਂ ਦੇ ਮੁੰਡੇ ਜਿਹੜੇ ਹੈਗੇ ਸਾਂਵਲੇ ਹੀ ਸੋਹਣੇ ਲੱਗਦੇ ਹੁੰਦੇ ਆ, ਉਹਨਾਂ ਨੂੰ ਫੇਸ਼ੀਅਲ ਦੀ ਲੋੜ ਨਹੀਂ ਹੁੰਦੀ, ਜਿਹੜਾ ਉਹਨਾਂ ਦਾ ਸਾਂਵਲਾ ਰੰਗ ਹੀ ਹੈਗਾ ਤੇ ਉਹੀ ਦੁਨੀਆ ਤੇ ਮਕਬੂਲ ਹੁੰਦਾ ਹੈ। ਤੇ ਮੈਂ ਤਾਂ ਕਹਿੰਦੀ ਹਾਂ ਜੇ ਰਿਸਰਚ ਮੈਨੂੰ ਬਹੁਤ ਜ਼ਿਆਦਾ ਕਰਨੀ ਪੈਂਦੀ ਹੈਗੀ ਹੈ ਤੇ ਅ, ਜੋਗਾ ਜੀ, ਆਪਾਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਜਿਹੜੇ ਫੋਰਨ ਕੰਟਰੀਜ਼ ਵਾਲੇ ਆ ਨਾ, ਉਹ ਸਪੈਸ਼ਲੀ ਆਪਣੀ ਸਕਿਨ ਨੂੰ ਸਾਂਵਲਾ ਕਰਨ ਦੇ ਵਿੱਚ ਲੱਗੇ ਹੋਏ ਆ, ਉਹ ਇੰਨਾ ਇੰਨਾ ਪੈਸਾ ਲਗਾ ਰਹੇ ਆ ਸਾਂਵਲਾ ਕਰਨ ਦੇ ਵਿੱਚ ਵੀ ਸਾਂਵਲਾ ਰੰਗ ਮਕਬੂਲ ਹੋ ਰਿਹਾ ਪੂਰੀ ਦੁਨੀਆ ਦੇ ਵਿੱਚ।
ਹੈਂਡ ਬ੍ਰੇਕ ਆ, ਇਹ ਤਾਂ ਆਪਣੇ ਵਾਲੇ ਤੇ ਵੀ ਆਈ ਆ।
ਤੇ ਉਹ ਗੱਲਾਂ ਦੇ ਵਿੱਚ ਮੈਨੂੰ ਗੱਲ ਯਾਦ ਆ ਗਈ, ਕਹਿੰਦੇ ਗੋਰੇ ਰੰਗ ਨੂੰ ਤਾਂ ਹਰੇਕ ਕੋਈ ਪਸੰਦ ਕਰਦਾ, ਸਾਂਵਲੇ ਨੂੰ ਫਿਰ ਵੀ ਕਰਨ ਵਾਲੇ ਕੋਈ ਕੋਈ ਹੁੰਦੇ ਆ। ਕਹਿੰਦੇ ਗੋਰੇ ਰੰਗ ਨੂੰ ਪਸੰਦ ਕਰੇ ਕੋਈ ਕੋਈ, ਸਾਂਵਲੇ।
ਜੀ।
ਨੂੰ ਟੋਲਰੈਂਸ ਜ਼ੀਰੋ ਜੱਟੀਏ, ਹੱਥ ਜ਼ਿੰਦਗੀ ਲਸੋਈ ਵਾਲੇ ਦੀ ਬਣਾ ਲੈ ਚਾਹੇ ਹੀਰੋ ਜੱਟੀਏ, ਪਿਆਰ ਕਰੇਗੀ ਪਵਿੱਤਰ ਵੀ ਸ਼ਹਿਰ ਜੱਟੀਏ।
ਹਾਂ ਖੜੇ ਕਰ ਲਾ ਚੈੱਕ, ਗੁੱਡੀਆਂ ਗੱਡੀਆਂ ਕਰਨੀਆਂ ਤਾਂ। ਹੱਥ ਮਿਲਾ ਦੇ, thank you ਕਰਦੇ ਪੁੱਤ, thank you. Desi Desi, bye bye.
ਯਾਰ ਬਣਾ ਕੇ ਤੇ ਉਹਦਾ ਚੁੱਲ੍ਹਾ ਚੌਂਕਾ ਤੱਕਦੇ ਸੱਜਣੋ।
ਗੀਤ ਸੁਣਨ ਵਾਲੇ ਜੇ ਮੈਨੂੰ ਇੱਕ ਗੀਤ ਦੀ, ਹੋ ਮੈਂ ਨੀ ਤੇਰੇ ਨਾਲ ਕਰਨਾ ਪਿਆਰ ਵੇ, ਤੈਨੂੰ ਮੁੰਡਿਆਂ ਨਾ ਇੱਜ਼ਤਾਂ ਦੀ ਸਾਰ ਵੇ। ਜਾਂ ਮੈਂ ਨੀ ਤੇਰੇ ਨਾਲ ਕਰਨਾ ਪਿਆਰ ਵੇ, ਤੈਨੂੰ ਮੁੰਡਿਆਂ ਨਾ ਇੱਜ਼ਤਾਂ ਦੀ ਸਾਰ ਵੇ। ਕਰਦੇ ਇਸ਼ਕ ਵਪਾਰੀ।
ਦਿਲੋਂ ਧੰਨਵਾਦ ਬਾਈ ਸਾਡੇ ਲੀਡਰ ਸਾਹਿਬ ਬਿਲਕੁਲ ਜੀ, ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ ਆਇਆਂ ਨੂੰ।
ਹਾਂ,
ਤੇ ਇਸ ਤੋਂ ਬਾਅਦ ਬਲਵਿੰਦਰ ਬਾਈ ਪਤੀ ਸਾਹਿਬ ਆ ਜਾਓ, ਤੁਹਾਡਾ ਸਨਮਾਨ ਕਰੀਏ। ਹਾਂਜੀ ਹਾਂਜੀ। ਗੱਲ ਕਰ ਰਿਹਾ ਸੀ ਹਰਮਨ ਵਾਲੀਆ ਜੀ ਦੇ ਬਾਰੇ, ਜਿਹੜੇ ਮੰਚ ਤੇ ਤੁਹਾਡੇ ਕੱਲ ਵੀ ਰੂਬਰੂ ਹੋਏ ਸੀ, ਅੱਜ ਵੀ ਤੁਹਾਡੇ ਨਾਲ ਨੇ ਸਾਰਾ ਦਿਨ। ਪਰ ਤੁਸੀਂ ਇੱਕ ਵਾਰੀ ਜ਼ੋਰਦਾਰ ਤਾੜੀ ਇਸ ਕਰਕੇ ਮਾਰ ਸਕਦੇ ਹੋ ਕਿ ਇਸ ਮੇਲੇ ਵਾਸਤੇ ਉਹਨੇ ਸਾਡੇ ਤੋਂ ਪੇਮੈਂਟ ਨਹੀਂ ਲਈ। ਪਲੀਜ਼ ਇੱਕ ਵਾਰੀ ਜੋੜੀ ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਬਹੁਤ ਧੰਨਵਾਦ।
ਸਾਡੇ ਵਿਚਕਾਰ ਪਹੁੰਚੇ ਨੇ ਭੱਟੀ ਸਾਹਿਬ। ਇਹ ਕਹਿੰਦੇ ਮੈਂ ਬਲਵਿੰਦਰ ਭੱਟੀ ਜੀ, ਇਹ ਕਹਿੰਦੇ ਮੈਂ
ਬਲਵਿੰਦਰ ਭੱਟੀ।
ਆ ਜਾ, ਦੇਸੀ ਮੈਸੀ ਵਿਖਾਈਏ ਤੈਨੂੰ
ਗਾਣੇ ਵੀ ਲਿਖਦਾ ਵੀ ਆਪ ਹੈ ਤੇ ਗਾ ਕੇ ਵੀ ਦਿਖਾਉਣਗੇ।
ਕਿ ਕਰਤਾਰ ਵੇਖਣੇ ਪਹਿਲਾਂ ਕਾ
ਗਾਣਿਆਂ ਦੇ ਵਿਸ਼ੇ ਕੀ ਹੁੰਦੇ?
ਪਹਿਲਾਂ ਮੈਸੀ ਵੇਖਣੇ ਗਏ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਕਿਸਾਨ ਵੀਰ ਭਰਾਵਾਂ ਨੂੰ ਇਸ ਮੇਲੇ ਦੀ ਮੇਰੇ ਵੱਲੋਂ, ਭੱਟੀ ਸਾਹਿਬ ਵੱਲੋਂ ਲੱਖ ਲੱਖ ਵਧਾਈ ਹੋਵੇ ਔਰ ਸਾਰੇ ਵੀਰਾਂ ਨੂੰ ਮੈਂ ਜੀ ਆਇਆਂ ਕਹਿਣਾ। ਸੋ ਮੈਂ ਆਪਣੀ ਟੀਮ।
ਕਰਕੇ ਪੰਜਾਬੀਆਂ ਨੂੰ ਉਜਾੜਨ ਦੀਆਂ ਬਹੁਤ ਕੋਸ਼ਿਸ਼ਾਂ ਹੋਈਆਂ, ਪਰ ਨਹੀਂ, ਪੰਜਾਬੀ ਸਦਾ ਇੱਕ ਬਾਹ ਕੇ ਖਲੋਤੇ ਨੇ।
ਕਿੱਥੋਂ ਦੇ ਆ? ਗੜਗਾਉਂ ਵਾਲੇ ਆ।
ਕੋਈ ਜੰਗ ਦਾ ਮੈਦਾਨ ਹੋਵੇ, ਚਾਹੇ ਉਹ ਦਿੱਲੀ ਵਾਲਾ ਮੋਰਚਾ ਹੋਵੇ, ਕਰੋ ਉੱਥੇ ਇਹੋ ਜਿਹਾ ਵਿਸ਼ਾ ਕੋਈ ਵੀ
ਇਹਦਾ ਵੇਰਕਾ ਵਾਲੇ ਖਵਾਈ ਜਾਂਦੇ ਇੱਧਰ ਦਾ ਕੁਛ।
ਸਤਿਕਾਰਯੋਗ ਵਰਨ ਜੀ, ਉਹਨਾਂ ਕੰਟੈਕਟ ਕੀਤਾ ਔਰ ਤੁਹਾਡੇ ਸਾਰਿਆਂ ਦੇ ਸਾਹਮਣੇ ਬਹੁਤ ਅੱਛਾ ਡਾਂਸ ਕੀਤਾ। ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਭਾਰਤ ਦੇ ਲੋਕ, ਅਸੀਂ ਕਹਿੰਦੇ ਹਾਂ ਕਿ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ, ਬਹੁਤ ਜਲਦੀ ਬਣਨ ਜਾ ਰਹੇ ਹਾਂ।
ਆ ਜਗਾ ਉਹ ਕਰੀ ਜਾਂਦਾ, ਉਹ ਕਰੀ ਜਾਂਦਾ ਵੀ ਤੂੰ ਸਾਨੂੰ ਸਾਡੇ ਨਾਲ ਪਿੱਛੇ ਛੱਡ ਜਾਣਾ, ਨਵਿਆਂ ਦੀ ਬਾਂਹ ਫੜ ਦੇਣਾ, ਪੁਰਾਣੇ ਨੂੰ ਕੌਣ ਯਾਦ ਰੱਖੂਗਾ?
ਚੰਨ ਚਾਨਣੀ ਨਾ ਹੋਊਗੀ ਪ੍ਰਭਾਤ।